ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੇਲੇ ਇੱਕ ਬ੍ਰਾਹਮਣ ਸੀ। ਉਸ ਬ੍ਰਾਹਮਣ ਦੀ ਬੁੱਧੀ ਬਹੁਤ ਤੀਕਸ਼ਣ ਸੀ। ਇੱਕ ਦਿਨ ਉਹ ਬ੍ਰਾਹਮਣ ਬਾਜ਼ਾਰ ਦੇ ਵਿੱਚੋਂ ਨਿਕਲਦਾ ਪਿਆ ਸੀ। ਉੱਥੇ ਚਾਰ ਪੰਡਤ ਬੈਠ ਕੇ ਇੱਕ ਸ਼ਲੋਕ ਦੀ ਵਿਚਾਰ ਕਰ ਰਹੇ ਸੀ। ਇਹ ਲੜਕੇ ਨੇ ਉਹ ਸ਼ਲੋਕਾਂ ਦੇ ਇਹੋ ਜਿਹੇ ਅਰਥ ਕੀਤੇ, ਉੱਥੇ ਬੈਠੇ ਸਾਰੇ ਪੰਡਤ ਹੈਰਾਨ ਹੋ ਗਏ। ਉਮਰ ਵਿੱਚ ਉਹ ਲੜਕਾ ਬਹੁਤ ਉਮਰ ਵਿੱਚ ਛੋਟਾ ਸੀ, ਪਰ ਉਹਨੇ ਇਹ ਅਰਥ ਬੜੇ ਆਸਾਨੀ ਨਾਲ ਕਰ ਦਿੱਤੇ। ਵੱਡੇ ਵੱਡੇ ਵਿਦਵਾਨ ਵੀ ਜਿਨ੍ਹਾਂ ਸ਼ਲੋਕਾਂ ਦੇ ਅਰਥ ਨਾ ਕਰ ਸਕਣ, ਉਹ ਸ਼ਲੋਕਾਂ ਦੇ ਉਸਨੇ ਬੜੇ ਆਸਾਨੀ ਨਾਲ ਅਰਥ ਕਰ ਦਿੱਤੇ। ਤਾਂ ਉੱਥੇ ਬੈਠੇ ਹੋਏ ਪੰਡਤਾਂ ਨੇ ਉਸ ਬੱਚੇ ਦੀ ਬਹੁਤ ਤਾਰੀਫ ਕੀਤੀ। ਉਹ ਨਵੇਂ ਜੰਮੇ ਮੁੰਡੇ ਨੂੰ ਐ ਹੋ ਗਿਆ ਵੀ ਮੇਰੇ ਤੋਂ ਸਿਆਣਾ ਤਾਂ ਇੱਥੇ ਕੋਈ ਹੈ ਹੀ ਨਹੀਂ, ਮੇਰੇ ਤੋਂ ਵੱਡਾ ਵਿਦਵਾਨ ਕੌਣ ਹੈ ਇੱਥੇ? ਉਹਨੂੰ ਆਪਣੇ ਆਪ ਤੇ ਹੰਕਾਰ ਹੋ ਗਿਆ। ਉਹ ਪੰਡਤਾਂ ਨੂੰ ਕਹਿੰਦਾ, ਕੱਲ੍ਹ ਨੂੰ ਮੈਂ ਇੱਥੇ ਚੌਂਕ ਦੇ ਵਿੱਚ ਆਵਾਂਗਾ, ਆਪਣੀਆਂ ਗ੍ਰੰਥ ਤੇ ਪੋਥੀਆਂ ਲੈ ਕੇ ਆਵਾਂਗਾ। ਜਿਹਨੇ ਵੀ ਮੇਰੇ ਨਾਲ ਚਰਚਾ ਕਰਨੀ ਹੋਏ, ਉਹ ਇੱਥੇ ਇਸ ਚੌਂਕ ਵਿੱਚ ਆ ਸਕਦਾ ਹੈ। ਅਗਲੇ ਦਿਨ ਉਹ ਲੜਕਾ ਜਿਹਨੂੰ ਹੰਕਾਰ ਹੋਇਆ ਪਿਆ ਸੀ, ਉਹ ਚੌਂਕ ਵਿੱਚ ਆ ਗਿਆ ਤੇ ਉਹਦੇ ਨਾਲ ਚਰਚਾ ਕਰਨ ਵਾਸਤੇ ਹੋਰ ਵਿਦਵਾਨ ਵੀ ਆ ਗਏ। ਉਹ ਲੜਕਾ ਬੜਾ ਸਿਆਣਾ ਤੇ ਚੰਚਲ ਸੀ, ਲੇਕਿਨ ਹੰਕਾਰ ਵੀ ਬਹੁਤ ਸੀ। ਉਹਨੇ ਸਾਰਿਆਂ ਦੇ ਨਾਲ ਬਹੁਤ ਵਧੀਆ ਚਰਚਾ ਕੀਤੀ। ਜਿਹੜਾ ਵੀ ਉਹਦੇ ਨਾਲ ਚਰਚਾ ਕਰਦਾ, ਉਹ ਹਾਰ ਜਾਂਦਾ। ਆਪਣੀ ਜਿੱਤ ਵੇਖਦਿਆਂ ਵੇਖਦਿਆਂ ਉਹਦਾ ਹੰਕਾਰ ਵਧਦਾ ਗਿਆ। ਜਦੋਂ ਉਹ ਚਾਰ ਪੰਜ ਵਾਰ ਪੰਡਤਾਂ ਤੋਂ ਜਿੱਤ ਗਿਆ, ਤਾਂ ਉਹਨੇ ਇੱਕ ਬਹੁਤ ਵੱਡਾ ਇਸ਼ਤਿਹਾਰ ਕੱਢਿਆ। ਉਹਨੇ ਉਹ ਇਸ਼ਤਿਹਾਰ ਜਗ੍ਹਾ ਜਗ੍ਹਾ ਤੇ ਭੇਜ ਦਿੱਤਾ ਤੇ ਕਿਹਾ, ਜਿਹੜਾ ਵੀ ਕੋਈ ਵਿਦਵਾਨ ਪੰਡਤ ਮੇਰੇ ਨਾਲ ਚਰਚਾ ਕਰਨਾ ਚਾਹੁੰਦਾ ਹੈ, ਉਹ ਕਰ ਸਕਦਾ ਹੈ। ਪਰ ਮੇਰੀ ਸ਼ਰਤ ਇਹ ਹੈ, ਜਿਹੜਾ ਵੀ ਮੇਰੇ ਤੋਂ ਹਾਰਿਆ, ਮੈਂ ਉਹਦੀਆਂ ਪੋਥੀਆਂ, ਗ੍ਰੰਥ ਸਭ ਕੁਝ ਖੋਹ ਲੂੰਗਾ ਤੇ ਉਹਦੇ ਕੱਪੜੇ ਉਤਾਰ ਕੇ, ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿਆਂਗਾ। ਤੇ ਜੇ ਮੈਂ ਹਾਰ ਗਿਆ, ਤਾਂ ਮੇਰੇ ਨਾਲ ਵੀ ਇੱਦਾਂ ਹੀ ਕਰਿਓ। ਇਹਦਾ ਇਸ਼ਤਿਹਾਰ ਵੇਖ ਕੇ ਦੂਰੋਂ ਦੂਰੋਂ ਪੰਡਤ ਕਾਂਸ਼ੀ ਵਿੱਚ ਆਉਣ ਲੱਗੇ। ਬੰਗਾਲ ਦੇ ਪੰਡਤ, ਕਸ਼ਮੀਰ, ਕਾਂਸ਼ੀ ਦੇ ਪੰਡਤ, ਰਾਜਪੂਤਾਨਾ ਦੇ ਪੰਡਤ, ਸਾਰੇ ਇਕੱਠੇ ਹੋ ਕੇ ਉਸ ਪੰਡਤ ਦੀ ਦੱਸੀ ਹੋਈ ਥਾਂ ਤੇ ਆ ਜਾਂਦੇ ਨੇ। ਪਰਮਾਤਮਾ ਦਾ ਭਾਣਾ ਕੁਝ ਇਹੋ ਜਿਹਾ ਵਰਤਿਆ, ਜਿਹੜਾ ਵੀ ਉਸ ਨੌਜਵਾਨ ਪੰਡਤ ਨਾਲ ਚਰਚਾ ਕਰੇ, ਉਹ ਹਾਰ ਜਾਵੇ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਇਤਿਹਾਸ ਦੇ ਵਿੱਚ ਇਹ ਸਾਖੀ ਆਉਂਦੀ ਹੈ ਕਿ 500 ਬ੍ਰਾਹਮਣਾਂ ਨੇ ਉਹਦੇ ਨਾਲ ਬਹਿਸ ਕੀਤੀ ਤੇ 500 ਦੇ 500 ਹੀ ਹਾਰ ਗਏ। ਸੋ ਸ਼ਰਤ ਦੇ ਮੁਤਾਬਿਕ ਉਸਨੇ ਸਾਰਿਆਂ ਦੀ ਪੋਥੀਆਂ ਗ੍ਰੰਥ ਖੋਹ ਲਏ, ਸਾਰਿਆਂ ਦੇ ਵਿਦਵਾਨਾਂ ਦੇ ਕੱਪੜੇ ਉਤਰਵਾਏ ਤੇ ਲੰਗੋਟੀਆਂ ਪਵਾ ਕੇ ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਕਹਿ ਦਿੱਤਾ ਵੀ ਇਹਨਾਂ ਬ੍ਰਾਹਮਣਾਂ ਦੀ, ਵਿਦਵਾਨਾਂ ਦੀ ਸੇਵਾ ਕਰਨਾ ਕੋਈ ਪੁੰਨ ਨਹੀਂ।
ਕਾਂਸ਼ੀ ਦੇ ਬਾਹਰ ਇੱਕ ਬਹੁਤ ਵੱਡਾ ਬੋਹੜ ਦਾ ਦਰਖਤ ਸੀ। ਸਾਰੇ ਪੰਡਤ ਉੱਥੇ ਹੀ ਰਹਿਣ ਲੱਗ ਪਏ। ਉਹ ਸ਼ਰਮ ਦੇ ਮਾਰੇ ਆਪਣੇ ਘਰ ਨਾ ਜਾ ਸਕੇ। ਸਾਰੀਆਂ ਧੁੱਪਾਂ, ਮੀਂਹ, ਸਰਦੀ, ਹਰ ਮੌਸਮ ਉਹਨਾਂ ਨੇ ਉੱਥੇ ਹੀ ਕੱਟਿਆ। ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਵੀ ਕਾਂਸ਼ੀ ਵਿੱਚ ਪੰਡਤਾਂ ਦੇ ਨਾਲ ਇਸ ਤਰ੍ਹਾਂ ਹੋਇਆ, ਤਾਂ ਗੁਰੂ ਮਹਾਰਾਜ ਕਹਿੰਦੇ, ਉੱਠ ਮਰਦਾਨਿਆ, ਚੱਲ ਚੱਲੀਏ, ਪਰਮੇਸ਼ਰ ਦਾ ਭਾਣਾ ਵਰਤ ਗਿਆ। ਜਿਹੜੀ ਦੇਵਪੁਰੀ ਹੁੰਦੀ ਸੀ, ਉੱਥੇ ਅੱਜ ਕਲਯੁਗ ਵਰਤ ਰਿਹਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਲੈ ਕੇ ਉਸ ਥਾਂ ਤੇ ਪਹੁੰਚ ਜਾਂਦੇ ਨੇ ਜਿੱਥੇ ਉਹ ਬ੍ਰਾਹਮਣ, ਉਹ ਵਿਦਵਾਨ ਬੋਹੜ ਦੇ ਦਰਖਤ ਹੇਠਾਂ ਬੈਠੇ ਹੋਏ ਸਨ। ਉਸ ਵੱਡੇ ਬੋਹੜ ਦੇ ਦਰਖਤ ਨਾਲ ਹੀ ਇੱਕ ਛੋਟਾ ਹੋਰ ਬੋਹੜ ਦਾ ਦਰਖਤ ਸੀ। ਗੁਰੂ ਮਹਾਰਾਜ ਉੱਥੇ ਆਸਣ ਕਰਦੇ ਨੇ। ਉੱਥੇ ਇੱਕ ਪਾਸੇ ਮਰੇ ਹੋਏ ਕੁੱਤੇ ਦੀਆਂ ਹੱਡੀਆਂ ਪਈਆਂ ਹੋਈਆਂ ਸਨ, ਪਤਾ ਨਹੀਂ ਉਹ ਕਦੋਂ ਦੀਆਂ ਪਈਆਂ ਸਨ। ਗੁਰੂ ਮਹਾਰਾਜ ਨੇ ਆਪਣਾ ਆਸਣ ਉਹਦੇ ਕੋਲ ਲਾ ਲਿਆ। ਮਹਾਰਾਜ ਕਹਿੰਦੇ, ਮਰਦਾਨਿਆ, ਰਬਾਬ ਛੇੜ ਤੇ ਗੁਰਬਾਣੀ ਗਾ, ਇੱਕ ਵਾਰ ਗੁਰਬਾਣੀ ਦਾ ਮੀਂਹ ਵਰਾ ਕੇ ਰੱਖ ਦੇ, ਤਾਂ ਕਿ ਤਪਦੇ ਸੜਦੇ ਹਿਰਦਿਆਂ ਨੂੰ ਸ਼ਾਂਤੀ ਮਿਲ ਜੇ, ਸਬਰ ਸੰਤੋਖ ਮਿਲ ਜੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਅਗੰਮ ਦਾ ਸ਼ਬਦ ਉਚਾਰਿਆ। ਅਗੰਮ ਦੇ ਸ਼ਬਦ ਦੇ ਉਚਾਰਨ ਤੇ ਹੀ ਉੱਥੇ ਸਾਰੇ ਪਾਸੇ ਜੰਗਲ ਵਿੱਚ ਸ਼ਾਂਤੀ ਪੈ ਗਈ। ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਨੇਤਰ ਖੋਲ੍ਹੇ ਤਾਂ ਵੇਖਿਆ ਜਿਹੜੇ ਉੱਥੇ ਪੰਡਤ ਬੈਠੇ ਹੋਏ ਸੀ, ਉਹਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਸੀ। ਮਹਾਰਾਜ ਕਹਿੰਦੇ, ਭਾਈ, ਤੁਹਾਡੇ ਚਿਹਰੇ ਤੇ ਇੰਨੀ ਉਦਾਸੀ, ਨਿਰਾਸ਼ਤਾ ਕਿਉਂ ਹੈ? ਤੁਹਾਡੇ ਚਿਹਰੇ ਮੁਰਝਾਏ ਕਿਉਂ ਪਏ ਨੇ? ਉਹ ਸਾਰੇ ਪੰਡਤ ਕਹਿੰਦੇ, ਮਹਾਰਾਜ, ਇੱਥੇ ਕਾਂਸ਼ੀ ਦੇ ਵਿੱਚ ਇੱਕ ਜਗਜੀਤ ਨਾਮ ਦਾ ਪੰਡਤ ਰਹਿੰਦਾ ਹੈ। ਮਹਾਰਾਜ, ਅਸੀਂ ਉਸ ਤੋਂ ਹਾਰ ਗਏ। ਉਸਨੇ ਸਾਡੇ ਗ੍ਰੰਥ ਤੇ ਪੋਥੀਆਂ ਖੋਹ ਲਈਆਂ, ਸਾਡੇ ਕੱਪੜੇ ਉਤਰਵਾ ਕੇ, ਲੰਗੋਟੀਆਂ ਪਵਾ ਕੇ, ਸਾਨੂੰ ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿੱਤਾ। ਮਹਾਰਾਜ, ਅਸੀਂ ਜਗਜੀਤ ਪੰਡਤ ਤੋਂ ਹਾਰ ਗਏ ਹਾਂ। ਹੁਣ ਤਾਂ ਸਾਨੂੰ ਕਾਂਸ਼ੀ ਦੇ ਵਿੱਚ ਕੋਈ ਰੋਟੀ ਵੀ ਨਹੀਂ ਪੁੱਛਦਾ। ਹੁਣ ਸਾਧ ਸੰਗਤ ਜੀ, ਜਦੋਂ ਗੁਰੂ ਮਹਾਰਾਜ ਉਹਨਾਂ ਪੰਡਤਾਂ ਦੇ ਨਾਲ ਗੱਲਬਾਤ ਕਰ ਹੀ ਰਹੇ ਸਨ, ਉਦੋਂ ਜਗਜੀਤ ਪੰਡਤ ਨੂੰ ਪਤਾ ਲੱਗ ਗਿਆ ਵੀ ਕਾਂਸ਼ੀ ਦੇ ਬਾਹਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਹੋਏ ਨੇ। ਉਹ ਆਪਣੇ 10-20 ਚੇਲੇ ਲੈ ਕੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਗਿਆ ਤੇ ਹੰਕਾਰ ਵਾਲੇ ਬੋਲ ਬੋਲਣ ਲੱਗ ਪਿਆ। ਆਂਦਿਆਂ ਹੀ ਗੁਰੂ ਸਾਹਿਬ ਜੀ ਨੂੰ ਕਹਿੰਦਾ, ਓ ਸਾਧੂ, ਕੋਈ ਬੈਸਮ ਬੈਸਾ ਜਾਣਦੇ ਹੋ? ਤਾਂ ਮਹਾਰਾਜ ਅੱਗੇ ਕਹਿੰਦੇ, ਨਹੀਂ।
ਉਹ ਕਹਿੰਦਾ, ਜੇ ਨਹੀਂ ਜਾਣਦੇ ਤਾਂ ਆਪਣੇ ਗ੍ਰੰਥ ਤੇ ਆਪਣੀਆਂ ਪੋਥੀਆਂ ਮੇਰੇ ਹਵਾਲੇ ਕਰ ਦਿਓ ਤੇ ਆਪਣੇ ਕੱਪੜੇ ਉਤਾਰ ਕੇ ਇਹਨਾਂ ਸਾਧੂਆਂ ਨਾਲ ਰਲ ਜਾਓ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਅਸੀਂ ਕਿਸੇ ਦੇ ਨਾਲ ਨਹੀਂ ਰਲਦੇ, ਅਸੀਂ ਮੁਲਤਾਨ ਗਏ, ਅਸੀਂ ਤਾਂ ਉੱਥੇ ਨਹੀਂ ਕਿਸੇ ਨਾਲ ਰਲੇ ਤੇ ਅਸੀਂ ਇੰਨੇ ਵੀ ਕਮਜ਼ੋਰ ਨਹੀਂ ਹਾਂ ਕਿ ਤੈਨੂੰ ਅਸੀਂ ਆਪਣੇ ਕੱਪੜੇ ਉਤਾਰ ਕੇ ਦੇ ਦਈਏ ਤੇ ਪੋਥੀਆਂ ਗ੍ਰੰਥ ਤਾਂ ਅਸੀਂ ਕਿਸੇ ਨੂੰ ਦੇਣੀ ਹੀ ਨਹੀਂ। ਤਾਂ ਉਹ ਹੰਕਾਰੀ ਜਗਜੀਤ ਪੰਡਤ ਕਹਿੰਦਾ, ਜੇ ਇਹ ਕੰਮ ਨਹੀਂ ਕਰਨਾ ਤਾਂ ਮੇਰੇ ਨਾਲ ਬਹਿਸਮ ਬਹਿਸਾ ਕਰੋ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਜੇ ਤੈਨੂੰ ਪਰਮਾਤਮਾ ਨੇ ਗਿਆਨ ਦਿੱਤਾ ਹੈ ਤਾਂ ਇਸ ਗਿਆਨ ਨਾਲ ਸੰਸਾਰ ਦਾ ਭਲਾ ਕਰ, ਲੁਕਾਈ ਦਾ ਭਲਾ ਕਰ, ਇਸ ਗਿਆਨ ਦਾ ਹੰਕਾਰ ਨਾ ਕਰ, ਇਸ ਗਿਆਨ ਦੇ ਨਾਲ ਲੋਕਾਂ ਨੂੰ ਨਾ ਸਤਾ, ਸਗੋਂ ਉਹਨਾਂ ਦਾ ਭਲਾ ਕਰ। ਪਰ ਸਾਧ ਸੰਗਤ ਜੀ, ਉਸ ਪੰਡਤ ਨੂੰ ਬਹੁਤ ਹੰਕਾਰ ਚੜ੍ਹਿਆ ਹੋਇਆ ਸੀ। ਉਹ ਕਹਿੰਦਾ, ਜਾਂ ਤਾਂ ਮੇਰੇ ਨਾਲ ਬਹਿਸਮ ਬਹਿਸਾ ਕਰੋ ਜਾਂ ਮੇਰੀ ਸ਼ਰਤ ਪੂਰੀ ਕਰੋ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਗਜੀਤ ਪੰਡਤ, ਤੂੰ ਸਾਡੇ ਨਾਲ ਬਹਿਸ ਕਰਨਾ ਚਾਹੁੰਦਾ ਹੈ, ਪਰ ਪਹਿਲਾਂ ਆਹ ਜਿਹੜੀਆਂ ਕੁੱਤੇ ਦੀਆਂ ਹੱਡੀਆਂ ਪਈਆਂ, ਤੂੰ ਉਹਦੇ ਨਾਲ ਬਹਿਸ ਕਰ ਲੈ। ਜਗਜੀਤ ਪੰਡਤ ਕਹਿੰਦਾ ਵੀ ਮੈਂ ਇੰਨਾ ਗਿਆ ਗੁਜ਼ਰਿਆ ਵੀ ਮੈਂ ਇੱਕ ਕੁੱਤੇ ਦੀਆਂ ਹੱਡੀਆਂ ਨਾਲ ਬਹਿਸ ਕਰਾਂ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਅੰਤਰਜਾਮੀ ਪਾਤਸ਼ਾਹ ਜੀ ਕਹਿਣ ਲੱਗੇ, ਜਗਜੀਤ ਪੰਡਤ, ਗੁੱਸਾ ਨਾ ਕਰੋ, ਆ ਜਿਹੜੇ ਕੁੱਤੇ ਦੀਆਂ ਹੱਡੀਆਂ ਪਈਆਂ ਨਾ, ਆ ਤੁਹਾਡਾ ਭਰਾ ਸੀ, ਇਹ ਤੁਹਾਡਾ ਹੀ ਖੂਨ ਸੀ। ਉਹ ਕਹਿੰਦਾ, ਇਹ ਮੇਰਾ ਭਰਾ ਸੀ ਤੇ ਕੁੱਤਿਆਂ ਦੇ ਭਰਾ ਕੌਣ ਹੁੰਦੇ ਨੇ? ਤਾਂ ਮਹਾਰਾਜ ਕਹਿੰਦੇ, ਤੂੰ ਸਿਆਣਾ ਹੈ। ਜਗਜੀਤ ਪੰਡਤ ਕਹਿੰਦਾ ਵੀ ਆਹ ਕੁੱਤਾ ਮੇਰਾ ਭਰਾ ਕਿਵੇਂ ਬਣ ਗਿਆ? ਤਾਂ ਮਹਾਰਾਜ ਕਹਿੰਦੇ, ਭਾਈ ਜੇ ਮੈਂ ਬੋਲਿਆ ਤਾਂ ਤੇਰੇ ਖਾਨੇ ਵਿੱਚ, ਤੇਰੇ ਦਿਮਾਗ ਵਿੱਚ ਗੱਲ ਨਹੀਂ ਪੈਣੀ, ਤੂੰ ਇਹ ਕੁੱਤੇ ਦੇ ਕੁਰਮ ਕੋਲ ਹੀ ਪੁੱਛ ਲੈ। ਸੋ ਉਸ ਵੇਲੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਪਵਿੱਤਰ ਖੜਾਂ ਉਸ ਕੁੱਤੇ ਦੇ ਕੁਰਮ ਨੂੰ ਲਾਈ ਤੇ ਉਸੇ ਵਕਤ ਕੁੱਤੇ ਦੀਆਂ ਹੱਡੀਆਂ ਵਿੱਚ ਹਰਕਤ ਹੋਈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪ੍ਰਣਾਮ ਕਰਕੇ ਤੇ ਉਸ ਜਗਜੀਤ ਪੰਡਤ ਨੂੰ ਮੁਖਾਤਿਬ ਕਰਕੇ ਉਸ ਕੁੱਤੇ ਦੇ ਕੁਰਮ ਦੇ ਵਿੱਚੋਂ ਅਗੰਮ ਦੀ ਆਵਾਜ਼ ਆਈ, ਜੇ ਤੈਨੂੰ ਵੇਦਾਂ ਵਿੱਚ, ਸਿਮਰਤੀਆਂ ਵਿੱਚ, ਸ਼ਲੋਕਾਂ ਵਿੱਚ ਕੋਈ ਸੰਸਾ ਹੈ ਤਾਂ ਮੇਰੇ ਤੋਂ ਪੁੱਛ। ਜਦੋਂ ਕੁੱਤੇ ਦੇ ਕੁਰਮ ਦੇ ਵਿੱਚੋਂ ਇਹ ਆਵਾਜ਼ ਆਈ ਤਾਂ ਉਹ ਜਗਜੀਤ ਪੰਡਤ ਹੈਰਾਨ ਹੋ ਗਿਆ। ਉਹ ਕੁੱਤੇ ਦੇ ਕੁਰਮ ਵਿੱਚੋਂ ਆਵਾਜ਼ ਆਂਦੀ ਹੈ, ਜਿਹੜਾ ਰੋਗ ਤੈਨੂੰ ਹੁਣ ਲੱਗਿਆ ਹੋਇਆ ਉਹ ਮੈਨੂੰ ਵੀ ਲੱਗਾ ਸੀ। ਇੱਥੇ ਉਹ ਹੰਕਾਰ ਦੇ ਰੋਗ ਦੀ ਗੱਲ ਕਰ ਰਹੇ ਨੇ। ਉਹ ਕੁੱਤੇ ਦੇ ਕੁਰਮ ਵਿੱਚੋਂ ਆਵਾਜ਼ ਆਂਦੀ ਹੈ ਕਿ ਮੇਰੇ ਪਿੰਡ ਵਿੱਚ ਇੱਕ ਵਾਰ ਸਾਧੂ ਆਏ ਸੀ ਤੇ ਮੈਂ ਆਪਣੀ ਗਿਆਨ ਵਿੱਦਿਆ ਦੇ ਬਲ ਨਾਲ ਉਸ ਸਾਧੂ ਦੇ ਨਾਲ ਝੂਠਾ ਹੀ ਬਹਿਸਣ ਲੱਗ ਪਿਆ ਤੇ ਉਸ ਸਾਧੂ ਦੇ ਮੁਖੋਂ ਕੁਝ ਇਹੋ ਜਿਹੇ ਬਚਨ ਨਿਕਲੇ, ਮੈਨੂੰ ਕੁੱਤਾ ਬਣਨਾ ਪੈ ਗਿਆ।
ਸਾਧੂ ਨੇ ਮੈਨੂੰ ਕਿਹਾ ਸੀ, ਅਰੇ ਬੈਠ, ਕੁੱਤੇ ਕੀ ਤਰ੍ਹਾਂ ਬਕ-ਬਕ ਮਤ ਕਰ। ਜਗਜੀਤ ਪੰਡਤ, ਉਸ ਸਾਧੂ ਦੀ ਬਸ ਇੰਨੀ ਗੱਲ ਹੋਈ, ਉਸ ਸਾਧੂ ਨੇ ਬਸ ਮੈਨੂੰ ਇੰਨਾ ਹੀ ਕਿਹਾ ਤੇ ਮੈਨੂੰ ਕੁੱਤੇ ਦੀ ਜੂਨ ਵਿੱਚ ਪੈਣਾ ਪੈ ਗਿਆ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰਾ ਉਧਾਰ ਕਰ ਦਿਓ, ਮੇਰਾ ਉਧਾਰ ਕਿਵੇਂ ਹੋਏਗਾ? ਤਾਂ ਉਹ ਸਾਧੂ ਕਹਿੰਦਾ, ਬੇਦੀਆਂ ਦੇ ਕੁਲ ਵਿੱਚੋਂ ਧੰਨ ਗੁਰੂ ਨਾਨਕ ਆਣਗੇ। ਇਸ ਕਲਯੁਗ ਦੇ ਵਿੱਚ ਜਦੋਂ ਉਹ ਆਣਗੇ, ਉਹੀ ਤੇਰਾ ਭਲਾ ਕਰਨਗੇ। ਜਦੋਂ ਤੈਨੂੰ ਉਹਨਾਂ ਦੀ ਛੋਹ ਪ੍ਰਾਪਤ ਹੋਏਗੀ ਤਾਂ ਤੇਰਾ ਇਸ ਸੰਸਾਰ ਸਮੁੰਦਰ ਵਿੱਚੋਂ ਬੇੜਾ ਪਾਰ ਹੋਏਗਾ। ਮੈਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਛੋਹ ਪ੍ਰਾਪਤ ਹੋ ਗਈ ਤੇ ਮੇਰਾ ਬੇੜਾ ਇਸ ਸੰਸਾਰ ਵਿੱਚੋਂ ਪਾਰ ਹੋ ਗਿਆ। ਜੇ ਤੂੰ ਆਪਣੀ ਭਲਾਈ ਚਾਹੁੰਦਾ ਹੈ ਤਾਂ ਇਹ ਜਿਹੜੇ ਬੈਠੇ ਨੇ, ਇਹ ਧੰਨ ਗੁਰੂ ਨਾਨਕ, ਇਹਨਾਂ ਦੇ ਚਰਨਾਂ ਵਿੱਚ ਢਹਿ ਪੈ ਤੇ ਆਪਣੇ ਗੁਨਾਹਾਂ ਦੀ ਮਾਫੀ ਮੰਗ ਤੇ ਤੇਰਾ ਵੀ ਬੇੜਾ ਇਸ ਸੰਸਾਰ ਵਿੱਚੋਂ ਪਾਰ ਹੋ ਜਾਏਗਾ। ਜਗਜੀਤ ਪੰਡਤ ਨੇ ਜਦੋਂ ਉਸ ਕੁੱਤੇ ਦੇ ਕਰਮ ਦੇ ਵਿੱਚੋਂ ਇਹ ਆਵਾਜ਼ ਸੁਣੀ, ਉਹਦਾ ਸਾਰਾ ਮਾਨ, ਅਭਿਮਾਨ, ਹੰਕਾਰ ਟੁੱਟ ਗਿਆ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ। ਉਹ ਪਹਿਲਾਂ ਜਿਹੜਾ ਕਹਿੰਦਾ ਸੀ ਮੇਰੇ ਨਾਲ ਬਹਿਸਮ ਬਹਿਸਾ ਕਰੋ ਜਾਂ ਮੇਰੀਆਂ ਸ਼ਰਤਾਂ ਮੰਨੋ, ਉਹ ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗਿਆ ਪਿਆ। ਉਹ ਕਹਿੰਦਾ, ਮਹਾਰਾਜ ਸੱਚੇ ਸਤਿਗੁਰੂ, ਮੇਰੇ ਤੇ ਕਿਰਪਾ ਕਰੋ, ਮੇਰੇ ਗੁਨਾਹਾਂ ਦੀ ਮੈਨੂੰ ਮਾਫੀ ਦਿਓ। ਉਹਨੇ ਸਾਰੇ ਸਾਧੂ ਸੰਤਾਂ ਦੀਆਂ ਪੋਥੀਆਂ ਗ੍ਰੰਥ ਵਾਪਿਸ ਕੀਤੇ ਤੇ ਗੁਰੂ ਪਾਤਸ਼ਾਹ ਜੀ ਦੀ ਸੰਗਤ ਕਰਕੇ ਇੱਕ ਆਦਰਸ਼ ਸਿੱਖ ਬਣਿਆ। ਸਾਧ ਸੰਗਤ ਜੀ, ਸਾਡੇ ਇਨਸਾਨਾਂ ਦੀ ਦਿੱਕਤ ਕੀ ਹੈ? ਸਾਨੂੰ ਥੋੜਾ ਜਿਹਾ ਗਿਆਨ ਕਿਆ ਮਿਲ ਜੇ, ਅਸੀਂ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਅਸੀਂ ਆਪਣੇ ਆਪ ਨੂੰ ਅੱਤ ਦਾ ਸਿਆਣਾ ਤੇ ਦੂਜੇ ਨੂੰ ਮੂਰਖ ਸਮਝਦੇ ਹਾਂ, ਲੇਕਿਨ ਸਾਨੂੰ ਪਰਮਾਤਮਾ ਦੀ ਤਾਕਤ ਬਾਰੇ ਨਹੀਂ ਪਤਾ। ਪਰਮਾਤਮਾ ਦੀ ਤਾਕਤ ਕੀ ਹੈ? ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਇੱਥੇ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੀ ਖੇਡ ਅਚਰਜ ਹੈ। ਜਿਹੜੀਆਂ ਥਾਵਾਂ ਪਾਣੀ ਨਾਲ ਭਰੀਆਂ ਰਹਿੰਦੀਆਂ ਨੇ, ਉਹਨਾਂ ਨੂੰ ਬਰੇਤਾ ਕਰ ਦਿੰਦਾ ਹੈ ਤੇ ਬਰੇਤੇ ਤੋਂ ਖੂਹ ਬਣਾ ਦਿੰਦਾ ਹੈ ਅਤੇ ਖੂਹ ਦੇ ਥਾਂ ਤੋਂ ਪਹਾੜ ਕਰ ਦਿੰਦਾ ਹੈ। ਜ਼ਮੀਨ ਉੱਤੇ ਪਏ ਹੋਏ ਨੂੰ ਆਕਾਸ਼ ਤੇ ਚੜਾ ਦਿੰਦਾ ਹੈ ਤੇ ਆਕਾਸ਼ ਉੱਤੇ ਚੜੇ ਨੂੰ ਹੇਠਾਂ ਡੇਗ ਦਿੰਦਾ ਹੈ। ਮੰਗਤੇ ਨੂੰ ਰਾਜਾ ਬਣਾ ਕੇ ਉਸ ਤੋਂ ਰਾਜ ਕਰਾਉਂਦਾ ਹੈ ਤੇ ਰਾਜੇ ਨੂੰ ਮੰਗਤਾ ਬਣਾ ਦਿੰਦਾ ਹੈ। ਮਹਾ ਮੂਰਖ ਤੋਂ ਵਿਦਵਾਨ ਬਣਾ ਦਿੰਦਾ ਹੈ ਅਤੇ ਪੰਡਤ ਤੋਂ ਮੂਰਖ ਬਣਾ ਦਿੰਦਾ ਹੈ। ਸਾਧ ਸੰਗਤ ਜੀ, ਪਰਮਾਤਮਾ ਦੀ ਤਾਕਤ ਬਹੁਤ ਵਿਸ਼ਾਲ ਹੈ, ਅਕਥ ਹੈ, ਉਸ ਨੂੰ ਕਥਿਆ ਨਹੀਂ ਜਾ ਸਕਦਾ। ਅਸੀਂ ਥੋੜ੍ਹੀ ਜਿਹੀ ਤਾਕਤ, ਥੋੜ੍ਹਾ ਜਿਹਾ ਗਿਆਨ ਪਾ ਕੇ ਫੁੱਲੇ ਫਿਰਦੇ ਹਾਂ, ਪਰ ਇਹ ਬਿਲਕੁਲ ਫੋਕੀਆਂ ਤੇ ਫਜ਼ੂਲ ਗੱਲ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਆਉਂਦਾ ਹੈ, ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਉ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰ ਨਾਥ, ਭੈ ਵਿੱਚ ਆਢਾਨੇ ਆਕਾਸ, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ, ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸਾਧ ਸੰਗਤ ਜੀ, ਪਰਮਾਤਮਾ ਦੇ ਭੈ ਵਿੱਚ ਇਹ ਜਿੰਨੀ ਵੀ ਹਵਾ ਚੱਲ ਰਹੀ ਹੈ, ਇਹ ਸਾਰੀ ਪਰਮਾਤਮਾ ਦੇ ਡਰ ਵਿੱਚ ਚੱਲ ਰਹੀ ਹੈ। ਇਹ ਲੱਖਾਂ ਦਰਿਆ ਪਰਮਾਤਮਾ ਦੇ ਭੈ ਵਿੱਚ ਵਗ ਰਹੇ ਨੇ। ਜੋ ਅੱਗ ਹੈ, ਇਹ ਵੀ ਪਰਮਾਤਮਾ ਦੇ ਭੈ ਵਿੱਚ ਹੈ ਤੇ ਇਹ ਸਾਰੀ ਧਰਤੀ ਰੱਬ ਦੇ ਡਰ ਦੇ ਕਾਰਨ ਹੀ ਭਾਰ ਹੇਠ ਨੱਪੀ ਹੋਈ ਹੈ। ਰੱਬ ਦੇ ਭੈ ਵਿੱਚ ਇਹ ਮੇਘ ਉਸ ਦੀ ਰਜ਼ਾ ਵਿੱਚ ਉੱਡਦੇ ਪਏ ਨੇ। ਧਰਮ ਰਾਜੇ ਦਾ ਜਿਹੜਾ ਦਰਬਾਰ ਹੈ, ਉਹ ਵੀ ਪਰਮਾਤਮਾ ਦੇ ਭੈ ਵਿੱਚ ਹੈ। ਪਰਮਾਤਮਾ ਦੇ ਭੈ ਵਿੱਚ ਸੂਰਜ ਤੇ ਚੰਦਰਮਾ ਚੱਲਦੇ ਨੇ। ਇਹ ਸਿੱਧ, ਬੁੱਧ, ਦੇਵਤੇ, ਨਾਥ ਸਾਰੇ ਪਰਮਾਤਮਾ ਦੇ ਭੈ ਵਿੱਚ ਹੈ। ਸਾਧ ਸੰਗਤ ਜੀ, ਹਰ ਚੀਜ਼ ਪਰਮਾਤਮਾ ਦੇ ਭੈ ਵਿੱਚ ਹੈ। ਪਰਮਾਤਮਾ ਤੋਂ ਉਲਟ ਨਹੀਂ ਕੋਈ ਚੀਜ਼ ਚੱਲਦੀ। ਹਰ ਚੀਜ਼ ਪਰਮਾਤਮਾ ਦੀ ਰਜ਼ਾ ਵਿੱਚ ਚੱਲਦੀ ਹੈ। ਤਾਂ ਸਾਧ ਸੰਗਤ ਜੀ, ਅਸੀਂ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ? ਕਿਸ ਚੀਜ਼ ਦਾ ਹੰਕਾਰ ਹੈ ਸਾਨੂੰ? ਮਹਾਰਾਜ ਕਹਿੰਦੇ ਨੇ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਮਹਾਰਾਜ ਕਹਿੰਦੇ ਨੇ, ਕੇਵਲ ਇੱਕ ਸੱਚਾ ਨਿਰੰਕਾਰ ਹੀ ਭੈ ਰਹਿਤ ਹੈ। ਸੋ ਸਾਧ ਸੰਗਤ ਜੀ, ਸਾਨੂੰ ਨਾ ਸੋਚ ਵਿਚਾਰ ਕਰਨੀ ਚਾਹੀਦੀ ਹੈ ਵੀ ਸਾਨੂੰ ਹੰਕਾਰ ਕਿਸ ਚੀਜ਼ ਦਾ ਹੈ। ਆਹ ਦੋ ਕਿਤਾਬਾਂ ਪੜ੍ਹ ਕੇ ਜੋ ਗਿਆਨ ਹੋਇਆ, ਉਸ ਦਾ ਹੰਕਾਰ ਹੈ। ਆਹ ਥੋੜ੍ਹਾ ਜਿਹਾ ਪੈਸਾ ਕਮਾ ਕੇ ਆਹ ਗੱਡੀਆਂ ਘਰ ਲੈ ਲਿਆ, ਇਹਦਾ ਹੰਕਾਰ ਹੈ। ਇਹ ਤਾਂ ਸਾਰੀਆਂ ਚੀਜ਼ਾਂ ਨਾਸ਼ਵੰਤ ਹੈ। ਇਹ ਅੰਤ ਵਿੱਚ ਤਾਂ ਸਾਡੇ ਨਾਲ ਜਾਣੀਆਂ ਹੀ ਨਹੀਂ। ਤੇ ਦੂਜੀ ਗੱਲ, ਇਹ ਸਾਡੀਆਂ ਕਦੇ ਹੋਣਗੀਆਂ ਹੀ ਨਹੀਂ। ਬੰਦੇ ਦੇ ਮਰਨ ਤੋਂ ਬਾਅਦ ਇਹ ਕਿਸੇ ਹੋਰ ਦੀਆਂ ਹੋ ਜਾਣਗੀਆਂ। ਇਹ ਪੈਸਾ, ਇਹ ਕੋਠੀ ਕਿਸੇ ਹੋਰ ਦੀ ਹੋ ਜਾਏਗੀ ਤੇ ਉਹਨਾਂ ਦੇ ਮਰਨ ਤੋਂ ਬਾਅਦ ਇਹ ਫੇਰ ਕਿਸੇ ਹੋਰ ਦੀ ਹੋ ਜਾਏਗੀ। ਇਹ ਮਾਇਆ ਤਾਂ ਕਿਸੇ ਦੀ ਹੋਈ ਨਹੀਂ। ਪਰ ਬੰਦਾ ਮਾਇਆ ਦੇ ਹੰਕਾਰ ਵਿੱਚ ਫਿੱਕਾ ਬੋਲਦਾ ਰਹਿੰਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੀ ਸੱਦੀਐ, ਫਿੱਕੇ ਫਿੱਕੀ ਸੋਏ। ਮਹਾਰਾਜ ਕਹਿੰਦੇ ਨੇ, ਜੇ ਮਨੁੱਖ ਰੁੱਖੇ ਬਚਨ ਬੋਲਦਾ ਰਹੇ ਤਾਂ ਉਸ ਦਾ ਤਨ ਮਨ ਦੋਵੇਂ ਰੁੱਖੇ ਹੋ ਜਾਂਦੇ ਹਨ।
ਰੁੱਖਾ ਬੋਲਣ ਵਾਲਾ ਲੋਕਾਂ ਵਿੱਚ ਰੁੱਖਾ ਮਸ਼ਹੂਰ ਹੋ ਜਾਂਦਾ ਹੈ ਅਤੇ ਲੋਕ ਵੀ ਉਸ ਨੂੰ ਰੁੱਖੇ ਬਚਨਾਂ ਨਾਲ ਯਾਦ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਫਿੱਕਾ ਦਰਗਹਿ ਸੱਟੀਐ, ਮੂੰਹ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਮਹਾਰਾਜ ਕਹਿੰਦੇ ਨੇ, ਰੁੱਖਾ ਮਨੁੱਖ ਦਰਗਾਹ ਤੋਂ ਰੱਦਿਆ ਜਾਂਦਾ ਹੈ ਅਤੇ ਉਸ ਦੇ ਮੂੰਹ ਉੱਤੇ ਥੁੱਕਾਂ ਪੈਂਦੀਆਂ ਹਨ, ਭਾਵ ਫਿਟਕਾਰਾਂ ਪੈਂਦੀਆਂ ਹਨ। ਜੋ ਲੋਕ ਪ੍ਰੇਮਹੀਨ ਹੋ ਗਏ ਹਨ, ਭਾਵ ਫਿੱਕਾ ਬੋਲਦੇ ਹਨ, ਉਹ ਰੁੱਖੇ ਮਨੁੱਖਾਂ ਨੂੰ ਮੂਰਖ ਆਖਣਾ ਚਾਹੀਦਾ ਹੈ। ਪ੍ਰੇਮ ਤੋਂ ਸੱਖਣੇ ਨੂੰ ਜੁੱਤੀਆਂ ਦੀ ਮਾਰ ਪੈਂਦੀ ਹੈ, ਭਾਵ ਹਰ ਥਾਂ ਉਸ ਦੀ ਸਦਾ ਬੇਇੱਜ਼ਤੀ ਹੁੰਦੀ ਹੈ। ਸਾਧ ਸੰਗਤ ਜੀ, ਇਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਕਿ ਸਾਨੂੰ ਕਦੇ ਵੀ ਫਿੱਕਾ ਨਹੀਂ ਬੋਲਣਾ ਚਾਹੀਦਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੈ, ਉਤਰੈ ਨਾਹੀ ਮੈਲ। ਸਾਧ ਸੰਗਤ ਜੀ, ਇੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕੁਝ ਮਨੁੱਖ ਹੁੰਦੇ ਨੇ, ਉਹ ਮਨ ਤੋਂ ਝੂਠੇ ਨੇ, ਪਰ ਬਾਹਰੋਂ ਬਾਹਰੋਂ ਉਹ ਇੱਜ਼ਤ ਬਣਾ ਕੇ ਬੈਠੇ ਹੋਏ ਨੇ ਅਤੇ ਜਗਤ ਵਿੱਚ ਵਿਖਾਵਾ ਬਣਾਈ ਰੱਖਦੇ ਨੇ। ਮਹਾਰਾਜ ਕਹਿੰਦੇ ਨੇ, ਉਹ ਲੋਕ ਭਾਵੇਂ 68 ਤੀਰਥ ਉੱਤੇ ਜਾ ਕੇ ਇਸ਼ਨਾਨ ਵੀ ਕਰ ਲੈਣ, ਉਹਨਾਂ ਦੇ ਮਨ ਦੀ ਕਪਟ ਦੀ ਮੈਲ ਕਦੇ ਨਹੀਂ ਉਤਰਦੀ। ਸਾਧ ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਜੀ ਦਾ ਵੀ ਬੜਾ ਪਿਆਰਾ ਬਚਨ ਹੈ। ਮਹਾਰਾਜ ਕਹਿੰਦੇ ਨੇ, ਸਲਾਮ ਜਵਾਬ ਦੋਵੈ ਕਰੇ, ਮੁੱਢੋਂ ਕੁੱਥਾ ਜਾਏ। ਨਾਨਕ ਦੋਵੈ ਕੂੜੀਆਂ, ਥਾਈ ਨਾ ਕਾਈ ਪਾਏ। ਮਹਾਰਾਜ ਕਹਿੰਦੇ ਨੇ, ਜੋ ਮਨੁੱਖ ਆਪਣੇ ਮਾਲਕ ਪ੍ਰਭੂ ਦੇ ਹੁਕਮ ਅੱਗੇ ਕਦੇ ਤਾਂ ਸਿਰ ਨਿਵਾਉਂਦਾ ਹੈ, ਭਾਵ ਕਦੇ ਸਿਰ ਝੁਕਾਉਂਦਾ ਹੈ ਅਤੇ ਕਦੇ ਉਸ ਦੇ ਕੀਤੇ ਉੱਤੇ ਇਤਰਾਜ਼ ਕਰਦਾ ਹੈ, ਤਾਂ ਮਹਾਰਾਜ ਕਹਿੰਦੇ ਉਹ ਮਾਲਕ ਦੀ ਰਜ਼ਾ ਦੇ ਰਾਹ ਉੱਤੇ ਤੁਰਨ ਤੋਂ ਉੱਕਾ ਹੀ ਖੁੰਝਿਆ ਜਾ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਹੇ ਨਾਨਕ, ਸਿਰ ਨਿਵਾਣਾ ਅਤੇ ਇਤਰਾਜ਼ ਕਰਨਾ ਦੋਵੇਂ ਹੀ ਝੂਠੇ ਹਨ। ਇਹਨਾਂ ਦੋਹਾਂ ਵਿੱਚੋਂ ਕੋਈ ਗੱਲ ਵੀ ਮਾਲਕ ਦੇ ਦਰ ਉੱਤੇ ਕਬੂਲ ਨਹੀਂ ਹੁੰਦੀ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮਹਾਰਾਜ ਕਹਿੰਦੇ ਨੇ, ਜਿਸ ਮਾਲਕ ਦਾ ਸਿਮਰਨ ਕੀਤਿਆਂ ਸੁੱਖ ਮਿਲਦਾ ਹੈ, ਉਸ ਮਾਲਕ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ।
ਤੇ ਜਦੋਂ ਮਨੁੱਖ ਨੇ ਆਪਣੇ ਕੀਤੇ ਦਾ ਫਲ ਆਪ ਭੋਗਣਾ ਹੈ, ਤਾਂ ਫਿਰ ਬੰਦੇ ਨੂੰ ਮਾੜੀ ਕਮਾਈ ਨਹੀਂ ਕਰਨੀ ਚਾਹੀਦੀ, ਤਾਂ ਕਿ ਬੰਦੇ ਨੂੰ ਮਾੜਾ ਫਲ ਭੋਗਣਾ ਨਾ ਪਵੇ। ਮਹਾਰਾਜ ਕਹਿੰਦੇ ਨੇ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ, ਤੇਵਾ ਪਾਸਾ ਢਾਲੀਐ, ਕਿਚ ਲਾਹੇ ਉੱਪਰ ਘਾਲੀਐ। ਮਹਾਰਾਜ ਕਹਿੰਦੇ ਨੇ, ਮਾੜਾ ਕੰਮ ਭੁੱਲ ਕੇ ਵੀ ਨਾ ਕਰੀਏ ਤੇ ਡੂੰਘੀ ਨਜ਼ਰ ਮਾਰ ਕੇ ਵੇਖ ਲਈਏ ਕਿ ਇਸ ਮਾੜੇ ਕੰਮ ਦਾ ਸਿੱਟਾ ਕੀ ਨਿਕਲੇਗਾ। ਮਹਾਰਾਜ ਕਹਿੰਦੇ ਨੇ, ਕੋਈ ਇਹੋ ਜਿਹਾ ਉਦਮ ਕਰਨਾ ਚਾਹੀਦਾ ਹੈ ਜਿਹਦੇ ਨਾਲ ਸਾਡਾ ਪਰਮਾਤਮਾ ਦੇ ਨਾਲ ਜਿਹੜੀ ਪ੍ਰੀਤ ਹੈ ਉਹ ਨਾ ਟੁੱਟੇ। ਮਨੁੱਖਾ ਜਨਮ ਪਾ ਕੇ ਕੋਈ ਨਫੇ ਵਾਲੀ ਘਾਲ ਕਮਾਈ ਕਰਨੀ ਚਾਹੀਦੀ ਹੈ। ਸੋ ਇਹ ਮਨੁੱਖਾ ਜਨਮ ਬਹੁਤ ਕੀਮਤੀ ਹੈ, ਇਹਨੂੰ ਮਾੜੇ ਕਰਮ ਕਰਕੇ ਵਿਅਰਥ ਨਾ ਜਾਣ ਦਿਓ। ਹਉਮੈ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਨਿੰਦਿਆ, ਚੁਗਲੀ, ਈਰਖਾ, ਦਵੈਸ਼, ਗੰਦੀ ਸੰਗਤ, ਇਹਨਾਂ ਚੀਜ਼ਾਂ ਤੋਂ ਬਚੋ ਤੇ ਹਰ ਵੇਲੇ ਪਰਮਾਤਮਾ ਦਾ ਨਾਮ ਜਪੋ। ਪਰਮਾਤਮਾ ਦਾ ਨਾਮ ਜਪਣਾ ਇਹ ਸੱਚੀ ਕਮਾਈ ਹੈ, ਚੰਗੀ ਕਮਾਈ ਹੈ ਤੇ ਇਸੀ ਵਾਸਤੇ ਅਸੀਂ ਧਰਤੀ ਤੇ ਆਏ ਹਾਂ।